ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੋਗ ਵਿੱਚ। ਵੈਸੇ ਤਾਂ ਅਸੀਂ ਬਹੁਤ ਦੇਰ ਦੇ ਘਰੇ ਬੈਠੇ ਹੈਗੇ, ਕਿਤੇ ਗਏ ਤਾਂ ਹੈ ਨਹੀਂ। ਹੁਣ ਚੱਲੇ ਹੈਗੇ ਆਪਾਂ ਬੈਟ ਬਾਲ ਖੇਡਣ। ਬੈਟ ਬਾਲ ਚਲੇ ਗਏ, ਸਾਡੇ ਦੋਸਤ ਦਾ ਘਰ ਹੈ, ਉਹਦੇ ਲਾਗੇ ਇੱਕ ਘਰ ਹੈ ਜਿਹੜਾ ਖਾਲੀ ਆ, ਉਹਦੇ ਕੋਠੇ ਤੇ ਖੇਡਦੇ ਹੁੰਦੇ ਆਪਾਂ। ਅੱਜ ਦਾ ਵਲੋਗ ਹੋਏਗਾ ਛੋਟਾ ਜਿਹਾ, ਪਰ ਹੋਏਗਾ ਮਜ਼ੇਦਾਰ, ਮਜ਼ਾ ਵੀ ਆਊਗਾ ਤੇ ਸੋ ਹਾਸਾ ਮਖੌਲ ਵੀ ਹੋਊਗਾ। ਸੋ ਤੁਸੀਂ ਜੁੜੇ ਰਹਿਣਾ ਐਂਡ ਤੱਕ ਵਲੋਗ ਦੇ, ਤੇ ਤੁਸੀਂ ਜੁੜੇ ਰਹਿਣਾ ਨਾਲ, ਲਾਸਟ ਤੱਕ ਦੇਖਣਾ ਵੀ ਕਿੱਦਾਂ ਦੀ ਲੱਗੇਗੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਜੇ ਨਹੀਂ ਲੱਗਦੀ ਫਿਰ ਕੁਛ ਨਾ ਕਰਿਓ, ਫਿਰ ਵੇਖ ਕੇ ਚੱਲ ਜਿਓ, ਬਸ ਇੰਨਾ ਕੰਮ ਕਰ ਦਿਓ ਬਸ ਸਾਡਾ। ਤੇ ਆਹ ਮੁੰਡਾ ਦਿਆ ਐਵੇਂ ਐਵੇਂ ਝਲਾਤਾਂ ਮਾਰਨ ਦਿਆ ਵਿੱਚ ਵੀਡੀਓ ਦੇ, ਇਹਨੂੰ ਚੌਂ ਹੀ ਨਹੀਂ, ਪਤਾ ਨਹੀਂ ਕੀ ਗੱਲ ਹੈ ਇਹਨੂੰ, ਇਹਨੂੰ ਚੌਂ ਹੀ ਨਹੀਂ, ਜਦੋਂ ਵੇਖੀ ਇਹਨੇ ਕੋਈ ਝਲੱਤ ਮਾਰਦੇ ਰਹਿਣਾ ਇਹਨੇ। ਇਹਦਾ ਕੰਮ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਦੇ ਵਿੱਚ ਜਦੋਂ ਸਤਿ ਸ੍ਰੀ ਅਕਾਲ ਦੇ ਵਿੱਚ ਤੇਰਾ ਮੂੰਹ ਆ ਗਿਆ ਨਾ, ਅਗਲੇ ਚੰਡਾਂ ਬੜੀਆਂ ਮਾਰਨੀਆਂ ਤੇਰੇ, ਗੱਲਾਂ ਮਰਨੀਆਂ ਵਾ ਚਵਲੇ ਹਜ਼ਾਰੀਏ, ਉਹ ਚਵਲੇ।
ਕੈਮ ਹੋ? ਉਹ ਕਿਤੇ ਸੁੱਟਣ ਦੇ ਆ।
ਹੂੰ ਤਾੜੀ ਦੇ ਵਿੱਚ ਕਦੇ ਮੂੰਹ ਨਹੀਂ ਦੇਈਦਾ ਹੁੰਦਾ, ਸਮਝ ਲੱਗੀ ਨਾ?
ਤੁਸੀਂ ਦੇਖ ਵੇਖਿਆ ਵਾ।
ਸਮਝ ਲੱਗੀ ਨਾ? ਮੂੰਹ ਦਾ ਕਚੂੰਬਰ ਨਿਕਲ ਜਾਂਦਾ ਇਹਨੂੰ ਇੰਨਾ ਪਤਾ ਨਹੀਂ ਇਹਦੇ, ਜਦੋਂ ਪਤਾ ਲੱਗਾ ਇਹਨੂੰ ਆਪਣੇ ਆਪ ਸੋਝੀ ਮਿਲ ਜਾਣੀ।
ਆਹੋ।
ਆ ਵੀ ਚੱਲਾ, ਬਸ ਚੱਲੇ ਆਪਾਂ ਖੇਡਣ ਤੇ ਤੁਹਾਨੂੰ ਮਿਲਦੇ ਹੁਣ ਉੱਥੇ ਹੀ, ਵੇਖਦੇ ਆ ਉੱਥੇ ਕੌਣ ਕੌਣ ਆਇਆ ਵਾ।
ਜਾੜੇ।
ਜੇ ਤਾਂ ਜ਼ਿਆਦਾ ਜਾਣੇ ਆਏ ਹੋਏ ਫਿਰ ਮਜ਼ਾ ਆਊਗਾ ਜ਼ਿਆਦਾ, ਜੇ ਘੱਟ ਜਾਣੇ ਆਏ ਹੋਏ ਫਿਰ ਥੋੜ੍ਹੀ ਮਜ਼ਾ ਆਉਣਾ। ਤੇ ਇੱਕ ਤੁਹਾਨੂੰ ਬੰਦੇ ਨਾਲ ਹੋਰ ਮਿਲਾਉਂਦੇ ਜਿਹੜਾ ਦੁਬਈਓਂ ਆਇਆ ਵਾ, ਪਰ ਉਹਦੀ ਇੱਕ ਖਾਸੀਅਤ ਆ, ਉਹ ਫੁਕਰੀ ਮਾਰਨੀ ਨਹੀਂ ਛੱਡਦਾ ਕਦੇ ਜ਼ਿੰਦਗੀ 'ਚ, ਨਾ ਉਹਨੇ ਛੱਡੀ ਹੈ ਤੇ ਨਾ ਛੱਡਣੀ ਆ। ਉਹਨੇ ਫੁਕਰੀ ਜਾ ਜਹਾਨ ਦੀ ਰੇੜਨੀ ਆ। ਤੁਹਾਨੂੰ ਦੱਸਣੇ ਆ ਵੀ ਉਹ ਕੌਣ ਆ, ਤੁਹਾਨੂੰ ਪਤਾ ਵੀ ਲੱਗ ਜਾਣਾ ਵੀ ਉਹ ਕੌਣ ਆ। ਠੀਕ ਆ ਜੀ, ਬਸ ਤੁਸੀਂ ਬਣੇ ਰਹੋ ਵਲੌਗ 'ਚ ਤੇ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ। ਲੋ ਜੀ, ਸਾਡਾ ਇੱਕ ਬੰਦਾ ਕ੍ਰਿਸ਼ਨਾ ਅਤੇ ਆ ਦੂਜਾ ਹਿਤਾਸ਼ੂ ਤੇ ਆ ਸਾਡੇ ਲੱਖਾ ਜੀ। ਲੱਖੇ ਉੱਠ ਓਏ, ਆ ਖੇਡੀ ਐ ਹੁਣ ਤੇ ਮਜ਼ਾ ਆਉਣਾ। ਲੱਖੇ ਆ ਮੀਂਹ ਆਉਂਦਾ, ਨਿੱਕੇ ਨਿੱਕੀਆਂ ਕਣੀਆਂ ਆ ਰਹੀਆਂ ਨੇ। ਚਲਾ ਲੱਖੇ, ਵੇਖੋ ਆਪਣੀ ਆਪਣੀ ਟੀਮ ਤਿਆਰ ਹੋ ਗਈ ਆ। ਆ ਮੇਰਾ ਭਰਾ ਉਹ ਹਿਤਾਸ਼ੂ, ਆ ਕ੍ਰਿਸ਼ਨਾ ਤੇ ਆ ਆਪਣੇ ਅੰਕਲ ਜੀ ਗਲੀ ਮਹੱਲੇ ਵਾਲੇ ਆ। ਤੇ ਆਹ ਬੰਦਾ ਬੜਾ ਖਤਰਨਾਕ ਜੇ, ਇਹ ਤੋਂ ਬਚਾ ਰੱਖਣਾ, ਜਿੱਥੇ ਵੀ ਮਿਲ ਜਾਣਾ ਇਹ ਤੋਂ ਬਚਾ ਰੱਖਿਓ। ਚਲੋ ਓਏ, ਖੋਲੋ ਦਰਵਾਜ਼ਾ। ਵੇਖੋ ਆ ਤੁਹਾਨੂੰ ਮੈਂ ਵਿਖਾਉਣਾ ਅਸੀਂ ਖੇਡਦੇ ਕਿੱਥੇ, ਖੇਡਦੇ ਕਿੱਥੇ ਆ। ਵੇਖੋ ਆ ਭੂਤ ਬੰਗਲਾ ਖੋਲਣ ਦੇ ਆ ਜੇ, ਉਹ ਵੇਖ ਲੋ ਐਡਾ ਭੂਤ ਬੰਗਲਾ ਨਾ, ਤੁਹਾਨੂੰ ਮੈਂ ਵਿਖਾਉਣਾ।
ਵਲੌਗਰ ਸਾਹਿਬ ਜਾਓ ਅੰਦਰ।
ਓਏ ਲੁਕ ਜਾ, ਤੈਨੂੰ ਮੈਂ ਵਿਖਾਉਣਾ ਭੂਤ ਬੰਗਲਾ ਵਿਖਾਉਣੇ। ਖੇਡਣਾ ਕਿੱਥੇ ਆਪਾਂ?
ਉੱਪਰ
ਉਹ ਖੇਡਣਾ ਦੇ ਉੱਤੇ ਆ, ਅੰਦਰੋਂ ਵਿਖਾਈਏ। ਲੰਘਣ ਕਿੱਥੋਂ ਦੇ, ਲੰਘਣ ਕਿੱਥੋਂ ਦੇ ਆ?
ਗੁਫਾ ਥਾਣੀ ਉਹ ਗੁਫਾ ਬਣਾਈ ਹੈ।
ਆ ਵੇਖੋ, ਵੇਖੋ ਭੂਤ ਬੰਗਲਾ, ਆ ਵੇਖ ਲੋ, ਹਾਲੇਲੂਇਆ। ਵੇਖੋ ਐਂ ਵੇਖ ਲੋ ਲੰਗਣ, ਲੰਗਣ ਵੇਖ ਲੋ ਕਿੱਥੇ ਦੇ। ਬਹੁਤਾ ਹੀ ਖਤਰਨਾਕ ਘਰ ਆ ਇਹਦੇ ਬਹੁਤ। ਓ ਹੋ ਹੋ ਹੋ, ਬਹੁਤ ਮੋਲ ਉਹ ਤੇਰੀ ਓਏ। ਵੇਖੋ ਕਿੱਡਾ ਖਤਰਨਾਕ ਘਰ ਆ, ਜਾਲੇ ਲੱਗੇ ਨੇ। ਵਾਹ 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 ਵਾਹ।
ਇਹ ਬੜਾ ਪੁਰਾਣਾ ਵਾ, ਉੱਨੀ ਸੌ ਅੱਸੀ ਵੀ ਉੱਨੀ ਉੱਨੀ ਸੌ ਅੱਸੀ ਤੋਂ ਪੁਰਾਣਾ ਵਾ ਇਹ। ਵੇਖੋ, ਆ ਜੰਗਲਾ ਡਿੱਗਣ ਦਾ ਵੀ ਡਰ ਜੇ, ਪਤਾ ਨਹੀਂ ਕਿਹੜੇ ਵੇਲੇ ਥੱਲੇ ਆ ਜਾਣਾ।
ਉਹ ਕਮਰਾ ਵਿਖਾ ਕੇ ਲਿਆ।
ਉਹ ਨਹੀਂ ਨਹੀਂ, ਰਹਿਣ ਦੇ ਤੂੰ ਅੰਦਰੋਂ ਮੰਮਾ ਮੈਨੂੰ ਭੂਣ ਭਾਣ ਲੜ ਜਾਣਗੇ ਮੁੜ ਕੇ। ਮੇਰੀ ਜਿੱਦਾਂ ਸਿਹਤ ਬਣਦੀ ਨਹੀਂ, ਬਣ ਅੰਦਰੋਂ ਬਣ ਕੇ ਬਾਹਰ ਹੋਣੀ ਆ। ਆਹ ਕੀ ਕੀਤਾ ਈ ਪੁੱਤ? ਪੁੱਤ ਜੀਤਾ, ਆਹ ਤੂੰ ਚੰਗਾ ਕੰਮ ਨਹੀਂ ਕੀਤਾ। ਓਏ ਹੋਏ, ਆਹ ਵੇਖੋ ਮੁੱਗ ਬਣੇ ਆ, ਪਤਾ ਕੁੱਖ ਨਹੀਂ ਕਿਹੜੇ ਵੇਲੇ ਕਿੱਥੋਂ ਕਿੱਥੇ ਡਿੱਗ ਪੈਣਾ। ਉਹ ਤੋਂ ਜੁੱਤੀ ਧੋਣ ਲੱਗ ਪਿਆ ਈ ਇਹ ਹੈ। ਕਿੱਡਾ ਕੋਠੀ 'ਚ ਐਂਟਰੀ ਕੀਤਾ ਈ ਇਹ। ਉਹ ਨਹੀਂ ਨਹੀਂ, ਡਿੱਗਾ ਲਗਾਈ, ਉਹ ਡਿੱਗਾ ਡਿੱਗਾ ਲਗਾਈ। ਕਿੱਡਾ ਉਸੇ ਟਾਈਮ ਜੁੱਤੀ ਸਾਫ਼ ਕਰਨ ਲੱਗ ਪਿਆ। ਕਿੱਡਾ ਕਿੱਡਾ ਕੋਠੀ 'ਚ ਐਂਟਰੀ ਮਾਰਨ ਦਿਆ, ਬਾਹਰੋਂ ਗਲੀ 'ਚ ਹੋ ਗਿਆ ਓਏ ਹੋ। ਦੇਖੋ ਵੀ ਮਿੱਤਰੋ, ਇੱਥੇ ਖੇਡਣਾ ਆਪਾਂ, ਇੱਥੇ ਖੇਡਣਾ ਆਪਾਂ। ਵੇਖ ਲਓ, ਆਹ ਕੋਠਾ ਨਿੱਕਾ ਜਿਹਾ ਵਾ, ਬੋਲਾਂ ਇੱਥੇ ਪਈਆਂ ਰਹਿੰਦੀਆਂ, ਆਖ ਪਈਆਂ ਇੱਕ ਦੋ। ਉਹ ਬੈਟ ਆ ਗਿਆ, ਅਸਤਰ ਬੰਦੇ ਆ ਗਏ ਆ। ਇੱਕ ਬੰਦਾ ਹੋਰ ਹੋਣਾ ਵਾ ਜਿਹੜਾ ਫੁਕਰਾ ਕਹਿੰਦੇ ਆ ਨਾ, ਉਹ ਨੇ ਆਉਣਾ। ਜਿਹਨੇ ਜਿਹੜਾ ਜਿਹੜਾ ਬੰਦਾ ਜਿਹੜਾ ਬੰਦਾ ਫੁਕਰੀ ਮਾਰਦਾ ਨਾ, ਉਹਨੇ ਅਜੇ ਆਉਣਾ ਵਾ। ਤੇ ਜਦੋਂ ਉਹ ਆ ਗਿਆ, ਤੁਹਾਨੂੰ ਆਪੇ ਤੁਹਾਨੂੰ ਆਪੇ ਪਤਾ ਲੱਗ ਜਾਣਾ ਫੁਕਰੀ ਮਾਰਦਾ ਕਿਹੜਾ ਵਾ, ਆਪੇ ਪਤਾ ਲੱਗ ਜਾਣਾ ਤੁਹਾਨੂੰ, ਠੀਕ ਹੈ? ਤੇ ਫੁਕਰੀ ਵਾਲਾ ਬੰਦਾ ਸੱਦਣ ਲੱਗੇ ਬਸ।
ਲਾਗੇ ਛਾਗੇ ਦੀ ਲਾ- ਲਾ- ਮੇਰੀ ਲਾਗੇ ਛਾਗੇ ਦੀ ਗੱਲ ਕੋਈ ਨਹੀਂ ਕਰਨੀ ਭਾਜੀ ਉਹਨੇ।
ਹੁਣ ਆਹ, ਬਸ ਉਹਨੇ ਤਾਂ ਤਾਂ ਦੀਆਂ ਗੱਲਾਂ ਕਰਨੀਆਂ ਵੀ ਅਸੀਂ ਬਾਹਰ ਉਹ ਕੀਤਾ, ਅਜੇ ਦੁਬਈਓਂ ਆਇਆ ਹੀ ਆ ਕੱਲ।
ਚ ਗੱਲਾਂ ਹੋਣਗੀਆਂ ਹੁਣ, ਹਜ਼ਾਰਾਂ ਚ ਤੇ ਹੋਣੀਆਂ ਨਹੀਂ ਆ।
ਬਸ। ਹੁਣ ਤੇ ਭੈਣ ਚੋਦ, ਉਹਨੇ ਗੱਲ ਹੀ ਕੋਈ ਨਹੀਂ ਕਰਨੀ ਹੋਰ। ਤੇ ਗੱਲ ਇਦਾਂ ਵਾ, ਉਹਨੂੰ ਲੱਗਿਆ ਆਪਾਂ ਫੋਨ ਕਰਕੇ ਸੱਦਣ, ਕਿਉਂਕਿ ਅਜੇ ਕੱਲ ਰਾਤੀ ਆਇਆ ਵਾ ਤੇ ਅੱਜ ਸਾਨੂੰ ਸਵੇਰੇ ਮਿਲ ਵੀ ਗਿਆ ਵਾ। ਤੇ ਹੁਣ ਉਹਨੂੰ ਖੇਡਣ ਲਈ ਲੱਗੇ ਆ ਬੁਲਾਉਣ ਤੇ ਤੁਹਾਨੂੰ ਵਿਖਾਉਂਦੇ ਆ ਵੀਡੀਓ 'ਚ। ਕਿੱਦਾਂ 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 ਕੈਚ ਕਿੱਦਾਂ ਨੇ ਦੱਸੀ ਓਏ, ਦੱਸੀ ਦਮਨ, ਦਮਨ ਕੈਚ ਦੱਸੀ। ਆ ਉਸਤਾਦ ਹੁਣੀ ਆ ਗਏ ਆ, ਠੀਕ ਆ। ਆ ਉਸਤਾਦ ਹੁਣੀ ਆ ਗਏ ਆ, ਇੱਕ ਆ ਉਸਤਾਦ ਹੁਣੀ ਆ ਗਏ ਆ। ਇਹ ਇਹਦਾ ਉਹ ਵੇਖੋ, ਉਹ ਆਪਣੇ ਆ ਗਏ ਲੱਖਾ ਉਸਤਾਦ, ਪਹੁੰਚ ਚੁੱਕੇ ਆਪਣੇ ਮੈਦਾਨ 'ਚ। ਵੇ- ਮੈਦਾਨ ਵੇਖੋ ਤੁਸੀਂ, ਜਿੱਦਾਂ ਬੂਟ ਤੇ ਇਦਾਂ ਪਾ ਗਏ ਜਿੱਦਾਂ ਚੰਗੀ ਵੱਡੀ ਗਰਾਊਂਡ 'ਚ ਆਏ ਆ। ਓਏ ਉਹ ਬੂਟ ਉਹ ਤੇਰੀ, ਓਏ ਇੱਧਰ ਨਾ ਮਾਰੀ, ਇੱਧਰ ਨਾ ਮਾਰੀ, ਮੈਂ ਤੈਨੂੰ ਉਹ ਤੈਨੂੰ ਸਹੁੰ ਲੱਗੇ ਵੱਡੇ ਮਹਾਰਾਜ ਦੀ, ਇੱਧਰ ਨਾ ਮਾਰੀ। ਆ ਗਈ ਬਾਲ। ਉਹ ਬੂਟ ਲਖਾ ਬੂਟ ਲਖੇ ਲਖੇ ਬੂਟ ਤੇ ਇਦਾਂ ਪਾ ਗਏ ਜਿੱਦਾਂ ਚੰਗੀ ਚਿੱਕੜ ਵਾਲੀ ਗਰਾਊਂਡ 'ਚ ਵੜੇ।
ਬੈਟ ਵੇਖ ਕੇ ਡਰ ਗਿਆ ਮੈਂ ਸਾਲਾ, ਬੈਟ ਨਾ ਖੇਡਦਾ ਯਾਰ।
ਓਏ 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 ਲਖੇ, ਤੂੰ ਤੂੰ ਪ੍ਰੈਕਟਿਸ ਕਰਨ ਆਇਆ ਵਾ? ਉਹ ਬੱਲੇ, ਇੱਧਰ ਵੇ ਮੁੰਡੇ ਕਿੱਦਾਂ ਦਾ ਐ ਐ ਮੁੰਡੇ ਮੁੰਡੇ ਮਮਾ ਰਜਾਈਆਂ 'ਚ ਘੱਲ, ਫੋਨ 'ਚ ਨਾ ਘੱਲ, ਫੋਨ 'ਚ ਰਜਾਈਆਂ 'ਚ ਆਓ, ਰਜਾਈਆਂ 'ਚ ਠੰਡੇ ਦਿਨ ਆਉਂਦੇ। ਓਏ ਇਦਾਂ ਨਾ ਕਰ ਓਏ, ਮੈਨੂੰ ਡਰ ਲੱਗਣ ਡਿਆ ਇਹ ਬਾਲ ਇੱਧਰ ਆਈ ਨਹੀਂ ਵੀਡੀਓ ਬਣਾਉਂਦੇ ਬਣਾਉਂਦੇ।
ਬੰਦੇ ਬਹੁਤੇ ਖਤਰਨਾਕ ਆ ਸਾਰੇ, ਬਹੁਤ ਬਹੁਤੇ ਡੇਂਜਰ ਬੰਦੇ ਆ ਇਹਦੇ।
ਬਹੁਤ ਜ਼ਿਆਦਾ ਖਤਰਨਾਕ।
ਓਏ ਹੋਏ, ਟੈਸਟ ਮੈਚ ਖੇਡਦਾ ਲੱਖਾ ਸਾਡਾ। ਲੱਖੇ ਸੱਦੋ ਯਾਰ, ਟਿੱਕੀ ਸੱਦੋ।
ਉਹ ਲੱਗਾ ਵਾ ਮੰਮਾ, ਕਹਿੰਦਾ ਦੁਬਈ ਮੈਂ ਟੈਕਸ ਬੜਾ ਦੇ ਗਿਆ ਵਾ।
ਕਿੱਥੇ ਗਿਆ ਉਹ? ਹੈ ਕਿਤੇ? ਕਿਹੜੀ ਦੁਕਾਨ ਤੇ ਆ?
ਲੱਖਾਂ ਕਰੋੜਾਂ 'ਚ ਗੱਲ ਕਰਾਣੀ ਆ।
ਉਹ ਸਾਲਾ ਉਹ ਕੀ ਕਹਿੰਦਾ, ਕਹਿੰਦਾ ਦੁਬਈ ਚ ਮੈਂ ਟੈਕਸ ਬੜਾ ਦੇ ਗਿਆ ਵਾ, ਚਾਰ ਲੱਖ ਰੁਪਏ ਦਾ।
ਹੈਂ? ਮੈਂ ਮਾਮਾ ਤੈਨੂੰ ਕਹਿਣਾ, ਅਰੇ ਮੈਂ ਪਹਿਲਾਂ ਗਰਾਊਂਡ 'ਚ ਕਹਿਣਾ, ਮੈਂ ਤੁਹਾਨੂੰ ਮੈਂ ਫੁਕਰੀ ਬੰਦਾ ਮਿਲਾਉਣਾ ਵਾ।
ਇਹ ਇਹ ਵੀ ਪੁੱਛਣਾ ਅੱਧਾ ਨੂੰ।
ਮੈਂ ਵੀਡੀਓ 'ਚ ਕਹਿਣਾ, ਮੈਂ ਤੁਹਾਨੂੰ ਮੈਂ ਫੁਕਰੀ ਬੰਦਾ ਮਿਲਾਉਣਾ ਵਾ, ਮਿਲਾਉਣਾ ਤੁਹਾਨੂੰ, ਆ ਲੈਣ ਦੋ ਹੁਣ। ਉਸਤਾਦ ਨੇ ਖਤਰੇ ਵਾਲਾ ਕੰਮ ਕਰਤਾ, ਉਹ ਸਾਹਮਣੇ ਸ਼ੀਸ਼ੇ ਤੇ ਬਾਲ ਮਾਰਤੀ ਆ ਤੇ ਅੰਦਰੋਂ ਅੰਕਲ ਬੋਲਣ ਲੱਗ ਪਿਆ ਆ ਬਾਰੀ ਤੇ। ਅੰਦਰੋਂ ਅੰਕਲ ਇਦਾਂ ਬੋਲਣ, ਉਹ ਗਾਲਾਂ ਕੱਢਣ ਡਿਆ। ਹੁਣ ਆਪਣੋ ਆਪਣੇ ਰਾਹ ਤੇ ਭੱਜੇ ਸਾਰੇ ਹੁਣ, ਤੇ ਅੱਧੇ ਕੋਈ ਥੱਲੇ ਗਿਆ, ਕੋਈ ਐ ਸ਼ਾਂਤ ਹੋ ਕੇ ਬਹਿ ਗਏ। ਹੁਣ ਟਿੱਕੀ ਦੇ ਆਉਣ ਦੀ ਵਾਰੀ ਹੈ ਬਸ, ਤੁਹਾਨੂੰ ਫੁਕਰੀ ਨਾਲ ਮਿਲਾਉਂਦੇ ਆ ਹੁਣ, ਜਿਹੜਾ ਆਉਣ ਲੱਗਾ ਬਸ ਥੋੜੀ ਦੇਰ ਤੱਕ। ਲੋ ਵੀ ਹੋ ਗਿਆ ਮੈਚ ਸਟਾਰਟ, ਪਰ ਵਿਕਰਮ ਨੂੰ ਵੇਟ ਕਰਨੇ ਆ, ਵਿਕਰਮ ਵੇਟ ਨਹੀਂ ਆਇਆ। ਉਹ ਰੋਕ ਲਿਆ ਸੀ ਚੌਕਾ ਮੁੰਡੇ ਨੇ, ਚੌਕਾ ਰੱਖਿਆ ਪਾਉ ਲੈਣ ਉੱਤੇ ਉੱਤੇ ਉੱਤੋਂ ਥੱਲੇ ਥੱਲੇ ਚੌਕਾ ਛੱਕਾ ਉੱਡ ਕੇ ਵੱਜ ਗਈ। ਉਹ ਮੁੰਡਾ ਫੇਰ ਉਹ ਕੰਮ ਕੀਤਾ ਨਾ ਤੂੰ। ਓਏ ਹੋਏ ਦੇ ਭਰਾ, ਪਲੇਅਰ ਵੱਡੇ ਆ ਇਹ, ਵੱਡੇ ਪਲੇਅਰ ਆ ਚਾਰੇ ਹੀ, ਚਾਰੇ ਬਹੁਤ ਤਗੜੇ ਤਗੜੇ ਪਲੇਅਰ ਆ। ਓਏ ਹੋਏ ਲੱਗਾ ਹੀ ਤੇਰੀ ਭੈਣ ਨੂੰ ਦੀਦੀ ਅੱਖਾਂ ਇੱਧਰ ਨਾ ਮਾਰੀ, ਤੈਨੂੰ ਮੈਂ ਦੱਸਣ ਆਈ, ਇੱਧਰ ਨਾ ਮਾਰੀ, ਵੀਡੀਓ ਵਿੱਚ ਇਹ ਰਹੇ ਨਹੀਂ। ਓਹੋ ਛਾ ਗਿਆ ਇਹ ਤਾਂ, ਸ਼ੂ ਛਾ ਗਿਆ ਮੁੰਡਾ, ਮੁੰਡਾ ਛਾ। ਓਏ ਵਨ ਟੀ ਮੰਮਾ, ਵਨ ਟੀ ਵਨ ਹੈਂਡ ਕਰ ਲੱਗਾ ਈ ਉਹ। ਓ ਓ ਕੈ ਜੀ ਕ੍ਰਿਸ਼ਨਾ, ਕ੍ਰਿਸ਼ਨਾ ਕੀ ਕੀਤਾ ਪੁੱਤ ਜੀਤਾ। ਓਏ ਵਾਈਟ ਬਾਲ ਆ ਵੇ, ਆ ਵੇ ਇਹਦਾ ਮੂੰਹ ਏ, ਇਹਦਾ ਮੂੰਹ ਏ, ਓਏ ਆ ਮੂੰਹ ਏ ਇਹਦਾ। ਓਏ ਕੀ ਕਰਨੇ ਆ ਤੂੰ? ਅਰੇ ਮੇਰੀ ਬੈਟਿੰਗ ਵੀ ਆਉਣੀ ਹੈ ਫਿਰ, ਮੈਂ ਧੂਣਾ ਇਹਨਾਂ ਨੂੰ। ਕਾਹਦਾ ਆਊਟ? ਬੰਦਾ ਹੀ ਆਪਣਾ ਵਾ ਉਹ। ਨਾ ਹੱਥ ਪਾਉਂਦਾ ਥੱਲੇ ਕੰਧ ਤੇ ਵੱਜਣੀ, ਨਾ ਵੱਜਦੇ ਕੰਧ ਤੇ ਵੱਜਣੀ ਸੀ, ਹੱਥ ਪਾਤਾ ਨੇ।
ਨਹੀਂ ਵੱਜਣੀ ਯਾਰ, ਆਊਟ ਆਊਟ।
ਓਏ ਏਦਾਂ ਨਾ ਕਰੋ ਯਾਰ। ਓਏ ਇਹਨਾਂ ਨੇ, ਇਹਨਾਂ ਚਾਰਾਂ ਬੰਦਿਆਂ ਨੇ ਤਾਂ ਸਾਡੀ ਜ਼ੀਰੋ ਤੇ ਟੀਮ ਉਡਾਤੀ, ਮਿੰਟੋ ਮਿੰਟੀ ਮਿੰਟੋ ਮਿੰਟੀ ਉਡਾਤੀ। ਮੈਂ ਡਨ ਡਨ ਹੋਏਗੀ, ਤੂੰ ਖੜਾ ਬਸ ਹੋਏਗੀ। ਆਊਟ ਹੋ ਗਿਆ ਇਹਨਾਂ ਨਾਲ, ਬਾਕੀਆਂ ਦੀ। ਇੱਕ ਮੈਚ ਜਿੱਤ ਲਿਆ ਇਹਨਾਂ ਨੇ ਤੇ ਇੱਕ ਉਹ ਬਾਬਾ ਖਲੋਤਾ ਮਗਰ। ਇੱਕ ਮੈਚ ਜਿੱਤ ਲਿਆ ਇਹਨਾਂ ਨੇ, ਇੱਕ ਬੰਦਾ ਬਾਲ ਲੈਣ ਗਿਆ, ਆ ਗਈ ਬਾਲ, ਬਾਲ ਆ ਗਈ ਆ। ਬੰਦਾ ਉੱਧਰ ਗਿਆ, ਆਪਾਂ ਇੱਕ ਮੈਚ ਹਾਰ ਗਏ ਆ।
ਬਾਲ ਵਾਲਾ ਬੰਦਾ ਨਹੀਂ ਪਹੁੰਚਿਆ।
ਦੇਖੋ ਭਾਈ, ਇਹਨਾਂ ਨੇ ਤੇ ਇਹਨਾਂ ਨੇ ਸਾਨੂੰ ਇਹਨਾਂ ਨੇ ਸਾਨੂੰ ਇੱਕ ਮੈਚ ਹਰਾਤਾ ਵਾ ਤੇ ਦੂਜੇ ਦੀ ਤਿਆਰੀ ਇਹਨਾਂ ਦੀ।
ਆ ਬਾਲ ਲਿਓ। ਹਾਂਜੀ।
ਬੋੜੀ ਦੇ ਦੱਸਣੀ ਨਹੀਂ। ਲੋ।
ਓ ਚੋਗਾ ਰੁਕ ਗਿਆ ਈ ਓ।
ਜਿੱਤ ਗਏ ਨਹੀਂ ਤੇ।
ਉਹ ਆ ਕੀ ਕੀਤਾ ਈ?
ਨੌ ਬਾਲ, ਨੌ ਬਾਲ, ਨੌ ਬਾਲ।
ਨੋ ਆ ਕਾਦੀ ਬਾਲ?
ਤੇਰੇ ਵਾਰੀ ਕਦੋਂ ਓਏ? ਓਏ, ਡਰਾ ਹੋ ਗਿਆ ਮੈਚ, ਮੈਚ ਡਰਾ ਹੋ ਗਿਆ। ਓਏ ਓਏ ਓਏ,
ਖੇਡਣਾ ਮੈਂ ਓਵਰ ਓਵਰ ਦਾ ਲਾ ਲਓ, ਆਇਓ ਮੈਂ। ਲਓ ਲਓ, ਫੋਰ ਖੇਡੋ ਤੁਸੀਂ।
ਤੇ ਡਰਾ ਹੋ ਗਿਆ ਮੈਚ, ਉਹ ਹੀ ਚਲੀ ਜਾਣ ਦੋ। ਕੀ ਆ ਵਾ ਤੇ ਬੈਟਿੰਗ ਉਹਨਾਂ ਦੀ ਆਉਂਦੇ, ਕੋਈ ਗੱਲ ਨਹੀਂ, ਜਿਹੜਾ ਜਿੱਤ ਗਿਆ ਜਿੱਤ ਗਿਆ।
ਨਹੀਂ, ਕੋਈ ਨਹੀਂ, ਓਵਰ ਓਵਰ ਦਾ ਓਵਰ ਓਵਰ ਦਾ ਲਾਤਾ ਜੀ।
ਚਲੋ ਓਵਰ ਓਵਰ ਦਾ ਲਾ ਲਓ ਫੇਰ।
ਬਾਲ ਬਾਲ।
ਓ ਬਾਹਰ ਹੀ ਦੇਈ ਜਾਂਦੇ ਬਾਰ ਬਾਰ।
ਇੱਥੇ ਵੱਜੀ ਬਾਲ।
ਆ ਤੇ ਬਾਹਰ ਦੇਣ ਡਿਆ ਮੰਮਾ।
ਮੇਰੇ ਵੱਲ ਨਾਲ ਖੇਲਣ ਆਉਣਾ ਆ।
ਓ ਜੇ,
ਇੱਥੇ ਰੱਖ।
ਸ਼ਾਬਾਸ਼ ਸ਼ਾਬਾਸ਼, ਕੋਈ ਨਹੀਂ ਕੋਈ ਨਹੀਂ। ਓਏ, ਮਿਸ ਹੋ ਗਈ ਬਾਲ।
ਦੂਜੀ ਖੇਡੋ ਦੂਜੀ।
ਦੂਜੀ ਕਿਹੜਾ ਦੇ? ਓਵਰ ਓਵਰ ਦਾ ਲੱਗਾ, ਦੇਖੋ ਹੁਣ ਕੌਣ ਜਿੱਤਦਾ। ਆ ਛੱਕਾ, ਛੱਕਾ, ਦਸ ਹੋ ਗਏ ਜੀ।
ਦਸ।
ਓਏ, ਕੈਚ ਨੂੰ ਬਾਲ ਲੱਤ ਨਾਲ ਰੋਕਣ ਡਿਆ ਵਾ। ਛੱਕਾ।
ਇੱਥੇ ਰੱਖ। ਸੋਲਾਂ।
ਸੋਲਾਂ ਆ ਗਈ ਓਵਰ ਚ ਸੋਲਾਂ।
ਚਲੋ।
ਓਏ ਓਏ ਓਏ, ਦੋ ਛੱਕੇ ਇੱਕ ਚੌਕਾ।
ਅੱਗੇ ਲੋ ਲੱਭੇ।
ਖੇਡੋ ਖੇਡੋ, ਹੁਣ ਵੇਖਦੇ ਆ ਇਹਨਾਂ ਦੇ ਕਿੰਨੇ ਰਨ ਮਾਰ। ਨੌ ਬਈ ਉਸਤਾਦ ਯਾਰ, ਧੱਕ ਕੇ ਮੈਂ ਕਰੋ ਬੰਦੇ ਨੂੰ ਇੱਜ਼ਤ ਦੀ ਨਾਲ ਚੀਜ਼ ਹੁੰਦੀ ਆ।
ਆ ਕਿੰਨੇ ਸੁੱਟੀ ਹੈ?
ਚੱਲ ਰਾਇ ਬੇਇੱਜ਼ਤੀ ਹੋਣੀ।
ਚੱਲ, ਚਾਰ
ਇੱਕ ਚਾਰ
ਚਾਰ ਚਾਰ ਚਾਰ ਤੇ ਚਾਰ ਅੱਠ। ਆਊਟ। ਜਾਓ ਲੈ ਆਓ ਥੱਲੋਂ ਅੱਜ।
ਟੱਚ ਹੋਈ ਮੁਕੇ, ਟੱਚ ਹੋ ਗਈ ਇੱਥੇ, ਇੱਥੇ ਟੱਚ ਹੋ ਗਈ। ਚੌਗਾ ਦੇਣਾ ਚਾਰ ਵਾਲਾ।
ਚਾਰ ਹੋਰ। ਕਿੰਨੇ ਹੋ ਗਏ? ਬਾਰਾਂ।
ਓਏ, ਉਹ ਪੈਰ ਤੇ ਨਹੀਂ ਆਈ ਬਾਲ।
ਕਿੰਨੇ ਸਕੋਰ? ਇੱਕ ਹੋਰ ਬਾਲ ਹੈਗੀ। ਉੱਤੇ ਵੱਜੀ ਆ।
ਬਾਰਾਂ ਮਾਰਦੇ ਆਪਾਂ।
ਹੈਲੋ।
ਚੱਲ ਹੋ ਰਿਹਾ ਚਾਲੂ ਫਿਰ ਹੁਣ ਤੂੰ ਚੱਲ ਚੱਲ ਪੁੱਤਰ।
ਮੈਂ ਤੁਸੀਂ ਆਓ ਕਿ ਮੈਂ ਆਵਾਂ?
ਮੈਂ ਜਾਣਾ।
ਉਹ ਆ ਗਿਆ ਆਪਣਾ ਬੈਸਟ ਪਲੇਅਰ ਜਿਹੜਾ ਹੁਣੇ ਆਊਟ ਹੋ ਜਾਣਾ।
ਤਿੰਨ ਬਾਲਾਂ ਖੇਡ ਕੇ ਆਊਟ ਹੋਣ ਵਾਲਾ।
ਓ ਜੀਓ ਤੇਰੀ ਸ਼ਾਟ ਓਏ, ਪੂਰੀ ਭਰਮੀ ਮਾਰੀ ਮੁੰਡੇ ਨੇ। ਹੈ ਓਏ, ਓ ਸ਼ਾਬਾ, ਫੀਲਡਿੰਗ ਕਰ ਲੈਣਾ ਹੁਣ ਦਾ ਓਏ।
ਓ ਗੁੱਡ ਓਏ, ਮੁੰਡਾ ਮਾਰਦਾ ਸ਼ਾਟ ਹੈ।
ਇਹ ਰੋਕੀ ਜਾਂਦੇ ਹੀ ਆ, ਆਪਾਂ ਵੀ ਰੋਕੀ ਜਾਈਦਾ।
ਰਨ ਕਿੰਨੇ ਆਪਣੇ?
ਬਾਰਾਂ।
ਬਾਰਾਂ ਬਹੁਤ ਨੇ।
ਦੂਜਾ ਓਵਰ,
ਹੂੰ
ਹਾਂ, ਤੀਸਰਾ। ਹਾਂ, ਦੂਜਾ ਦੂਜਾ।
ਦੂਜਾ।
ਸ਼ਾਬਾ, ਸੋਲਾਂ।
ਦੋ ਓਵਰ ਸੋਲਾਂ।
ਹੂੰ ਤੀਜਾ ਉਹ ਸ਼ੁਰੂ ਹੋ ਗਿਆ ਜੀ।
ਆ ਦਮਨ ਆ ਠੀਕ ਭੈਣ ਚੋਦ ਕੇ।
ਕੌਣ ਆਇਆ ਵਾ?
ਆ ਦਮਨ
ਤੇ ਫਿਰ ਕੀ ਹੋ ਗਿਆ?
ਉਹ ਬੋਲ ਕਿਦਾਂ ਹੁੰਦੀ ਵੇਖੇ ਉਹ ਫੇਰ
ਹਿੱਲੀ ਉਹ ਬਾਲ।
ਬਾਉਂਡਰੀ।
ਬਾਲ ਹਿੱਲੀ ਦਾ ਮਤਲਬ ਇਹ ਹੁੰਦਾ ਵੀ ਇੱਥੇ ਲਾਈਨ ਆ, ਇਧਰੋਂ ਬੰਨੇ ਉੱਚਾ, ਉਧਰੋਂ ਬੰਨੇ ਨੀਵਾਂ ਵਾ। ਜਦੋਂ ਵੱਜ ਜਦੋਂ ਵੱਜ ਕੇ ਇੱਧਰ ਚੱਲ ਜਾਂਦੀ ਬਾਲ, ਫਿਰ ਸਮਝ ਲਓ ਬਾਲ ਨੋ ਆ।
ਫੇਰ ਹਿੱਲ ਗਈ, ਹਿੱਲ
ਹਿੱਲੀ ਆ ਬਾਲ ਆ ਵੀ।
ਉਹ ਬਾਲ ਉਹ ਬਾਲ ਨਹੀਂ ਮੰਨਣੀ ਆਪਾਂ।
ਗਈ, ਛੱਡ ਕੇ ਆ ਗਈ ਯਕਦਮ ਹੀ।
ਵੱਜ ਕੇ ਇੱਧਰ ਹੋ ਜਾਂਦੀ ਨਾ, ਉਹ ਬਾਲ ਨਹੀਂ ਮੰਨਣੀ।
ਬੈਲੈਂਸ ਵਿਗੜ ਜਾਂਦਾ ਕਹਿੰਦਾ ਮਤਲਬ ਸਿੱਧਾ ਚੁੱਕੋ।
ਫਿਰ ਖਲੋ ਗਈ ਬਾਲ।
ਚੌਦਾਂ ਉੱਤੇ
ਕਾਲਾ ਆਊਟ ਤੇ ਤਿੰਨ ਛੱਕੇ ਖਾ ਗਈ ਆ।
ਆ ਪਈ ਬਾਲ।
ਅੱਜ ਤੇ ਲੱਗਾ ਨਹੀਂ।
ਨਹੀਂ, ਅੱਜ ਲੱਗਾ।
ਕਿਹਦਾ ਲੱਗਾ ਅੱਜ? ਲੱਗਾ ਅੱਜ ਤੇਰਾ ਓਏ?
ਨਹੀਂ ਲੱਗਾ, ਇੱਕ ਬਾਲ ਹੋਈ ਆ।
ਅੱਜ ਤੇ ਲੱਗਾ ਨਹੀਂ ਮਾਮਾ, ਐਵੇਂ ਹੀ। ਆ ਵੀ ਨੋ ਬਾਲ ਪਾਈ ਜਾਨ।
ਨੋ ਆ ਵੇਖੋ ਛੇੜੀ ਆ।
ਆ ਵੀ ਨੋ ਹੀ ਹਾਈਟ ਦੀ, ਫੁੱਲ ਟਾਸ ਸਿੱਧੀ ਹਾਈਟ ਦੀ ਆ। ਆ ਵੀ ਆਊਟ ਹੋ ਗਿਆ, ਮੈਂ ਵੀ ਆਊਟ ਹੋ ਗਿਆ। ਆ ਹੈਗਾ ਭਾਈ ਹੁਣ ਦੇ ਨੇ।
ਆਊਟ।
ਓ ਵੀ ਕੈਚ ਉੱਡ ਲਓ ਜੀ, ਭਾਈ ਹੁਣ ਦਾ ਨਾਂ ਹੀ ਲਿਆ, ਇਹ ਵੀ ਨਾਲ ਹੀ ਆ ਗਏ ਸਾਡੇ। ਚੱਲ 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 ਚੱਲ, ਬਾਈ ਰਨ ਹੋਏ ਆ ਚੌਥੇ ਮੈਚ ਦੇ।
ਚੱਲ ਕੋਈ ਨਹੀਂ, ਵੇਖ ਕੇ ਖੇਡ।
ਚੱਲ ਚੱਲ, ਦੂਜੀ ਬਾਲ ਖੇਡੋ, ਉਹ ਆਉਣ ਲੱਗੀ ਆ।
ਜਾ ਲੱਭੀ ਬਾਲ ਲੈ ਕੇ ਆ ਥੱਲੇ।
ਬਾਲ ਖਤਰੇ ਵਾਲਾ ਜ਼ੋਨ ਡਿੱਗ ਗਿਆ।
ਕਿੱਥੇ ਹੀ ਆ?
ਕਿੱਥੇ ਆ?
ਆ ਬੂਹੇ ਦੇ ਉੱਤਰ ਕੇ ਨਾਲ ਹੀ ਆ। ਬੰਦ ਕਰ ਲਓ ਇਹਨੂੰ ਭਾਜੀ।
ਹਾਂ, ਮੈਂ ਨੀ ਮੈਂ ਨੀ ਲੈ ਕੇ ਆਉਣੀ ਬਾਲ, ਤੂੰ ਤੂੰ ਮੈਂ ਨੀ ਜਾਣਾ,
ਆ ਤੁਸੀਂ ਲੈ ਕੇ ਆਉਣੀ ਬਾਲ ਇਹ।
ਆ ਬਸ ਮੈਂ ਤਿੰਨ ਫਿਰੇ ਲਾਏ।
ਮੈਂ ਨੀ ਜਾਣਾ ਬਾਲ ਲੈਣ। ਬਾਲ ਆਪੇ ਨਾਲ ਜਾ ਕੇ। ਉਹ ਕੋਈ ਚੱਲ ਜਾਓ,
ਉਹ ਹੋ ਬੈਠੇ ਬਈ ਜੀ।
ਚੱਲ ਜਾਓ, ਕੋਈ ਚੱਲ ਜਾਓ, ਜਾ ਚੱਲ ਜਾ
ਬਾਬਾ ਬਹੁਤ ਤੇਜ਼ ਆ ਤੂੰ।
ਜਾ ਜਾ ਜਾ। ਉਹ ਉੱਤੇ ਵਾਲੀ ਬਾਲ ਕਿੱਥੇ ਆ?
ਉੱਤੇ ਵਾਲੀ ਉੱਤੇ।
ਤੇ ਲੈ ਗਿਆ ਘਰ ਵੀ ਤੇ ਤੁਹਾਡਾ ਹੀ ਆ, ਸਾਡਾ ਥੋੜੀ ਆ।
ਉਹ ਆਣਗੇ ਤੇ
ਲਓ ਜੀ, ਇਹ ਬੰਦੇ ਨੇ ਜਿਹੜੇ ਇਹ ਬੰਦੇ ਇਹ ਬੰਦੇ ਨਾ ਦੋ ਮੈਚ ਹਾਰ ਗਏ, ਦੋ ਮੈਚ ਹਾਰ ਗਏ, ਉਹ ਵੀ ਜ਼ੀਰੋ ਜ਼ੀਰੋ ਤੇ,
ਪਹਿਲੇ ਮੈਚ ਤੁਹਾਨੂੰ ਵੀ ਜ਼ੀਰੋ ਤੇ ਹਰਾਇਆ ਇਹ ਵੀ।
ਜ਼ੀਰੋ ਜ਼ੀਰੋ ਤੇ। ਪਹਿਲੇ ਮੈਚ ਤੁਹਾਨੂੰ ਵੀ ਜ਼ੀਰੋ ਤੇ ਹਰਾਇਆ, ਪਰ ਇਹਨਾਂ ਨੇ ਦੋ, ਹਾਂ, ਤਿੰਨ ਮੈਚ ਜ਼ੀਰੋ ਜ਼ੀਰੋ ਤੇ, ਉਹ ਸੌਰੀ, ਦੋ, ਨਹੀਂ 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 ਨਹੀਂ, ਦੋ ਮੈਚ ਜ਼ੀਰੋ ਜ਼ੀਰੋ ਤੇ ਹਾਰੇ ਆ ਇਹਨਾਂ ਨੇ। ਆ ਜਿਹੜੇ ਤਿੰਨੇ ਬੰਦੇ ਨਾ, ਇਹਨਾਂ ਨੇ ਵੀ ਆ ਜਿਹੜੇ ਬੈਠੇ ਦੋ ਆ ਤੇ ਇੱਕ ਆ ਨਾ, ਤਿੰਨਾਂ ਨੇ ਬੰਦੇ ਨੇ ਜ਼ੀਰੋ ਜ਼ੀਰੋ ਤੇ ਦੋ ਮੈਚ ਹਾਰ ਲਏ ਆ। ਇੱਕ ਮੈਚ ਅਸੀਂ ਹਾਰਿਆ ਜ਼ੀਰੋ ਤੇ। ਹੁਣ ਆਪਾਂ ਬਾਈ ਰਨ ਮਾਰੇ ਆ ਅਜੇ ਤੱਕ ਤੇ, ਬਾਕੀ ਤਿੰਨ ਆਊਟ। ਤੇ ਇਸ ਤੋਂ ਜਿਹੜਾ ਪਹਿਲਾ ਮੈਚ ਸੀ, ਉਹ ਚ ਮਾਰੇ ਆਪਾਂ ਚਾਲੀ ਰਨ, ਤੇ ਇਹਨਾਂ ਨੇ ਇਕਤਾਲੀ ਮਾਰਨੇ ਨਾ ਵੱਜੇ ਨਹੀਂ, ਨਾ ਕੋਈ ਛੱਕਾ ਵਜਾ, ਚੌਕਾ ਨੇ ਵੱਜਣ ਦਿੱਤਾ। ਵਾਹ, बहुत नाइंसाफी है बेटा, आपने हमारे कंधे पर मारा है।
ਚੱਲ ਚੱਲ ਓਏ, ਬੈਟ ਨਾ ਗਿੱਲਾ ਕਰ।
ਵਾਰਾ ਥੱਲੇ ਹੁਣੇ
ਅੰਦਰ ਆ, ਅੰਦਰ ਸਹੀ ਆ।
ਵਾਰਾ
ਇੱਧਰ ਹੀ ਆ।
ਆ ਗਏ ਨੇ। ਆ ਜਾ ਆ ਜਾ, ਇਧਰੋਂ ਆ ਜਾ, ਆ ਜਾ ਆ ਜਾ ਆ ਜਾ ਆ ਜਾ।
ਕਰ ਲੈਨੇ ਕੈਚ। ਉਧਰ ਆਓ, ਉਧਰ।
ਕਹਿੰਦੇ ਆ।
ਆ ਜਾ।
ਉਧਰ ਪਲੇਟ ਹੈਗੀ ਆ। ਮੈਂ ਇੱਧਰੋਂ ਗਈ ਬਾਹਰ।
ਲੋ ਜੀ,
ਸੱਠ ਸੱਠ ਸਕੋਰ
ਕਰਾ ਬੰਦਾ।
ਵੇਖ ਲੋ ਵੀ ਕਿੰਨਵਾਂ ਮੈਚ ਆ ਭਲਾ ਇਹ?
ਮਾਰੇ ਨੇ। ਆਪਣਾ
ਚੌਥਾ।
ਚੌਥਾ ਕਿ ਪੰਜਵਾਂ?
ਚੌਥਾ ਪੰਜਵਾਂ।
ਉਹ ਪੰਜਵਾਂ ਮੈਚ ਆ ਓਏ, ਪੰਜਵਾਂ ਮੈਚ ਆ।
ਚਾਰ ਜਿੱਤ ਗਏ।
ਪੰਜਵਾਂ ਮੈਚ ਆ ਤੇ ਨਾ ਭਾਜੀ ਤੇ ਕਾਸ਼ ਤੇ।
ਆਹੋ, ਆ ਪੰਜਵਾਂ ਮੈਚ ਆ। ਤਿੰਨ ਮੈਚ ਆਪਾਂ ਜਿੱਤੇ, ਇੱਕ ਮੈਚ ਆ ਜਿੱਤੇ, ਉਹ ਵੀ ਜ਼ੀਰੋ ਤੇ, ਇਹ ਸਾਰੇ ਜ਼ੀਰੋ ਤੇ ਆਊਟ ਹੋਣ।
ਪੰਜਵਾਂ ਮੈਚ ਚੱਲ ਚੱਲਣ ਦਿਆ ਵਾ।
ਪੰਜਵਾਂ ਮੈਚ ਚੱਲਣ ਦਿਆ ਮਤਲਬ। ਆਹੋ, ਤਿੰਨ ਤਿੰਨ ਆਪਾਂ ਜਿੱਤੇ, ਇੱਕ ਆ ਜਿੱਤੇ ਆ, ਚਾਰ ਹੋ ਗਿਆ ਪੰਜਵਾਂ ਵਾ।
ਤੇ ਹੁਣ ਫੇਰ ਜਿੱਤਣਾ ਹੀ ਆ।
ਚਾਰ ਬਾਲਾਂ, ਚਾਰ ਬਾਲਾਂ ਹੋ ਗਈਆਂ ਜੀ।
ਹੁਣ ਇਹਨਾਂ ਨੇ ਮਾਰੇ ਬਾਹਠ ਰਨ।
ਓਵਰ।
ਓ ਬਚ ਗਈ। ਅਗਲਿਆਂ ਅਗਲਿਆਂ ਨੇ ਮੈਨੂੰ ਵੀ ਫੀਲਡਿੰਗ ਖਿਲਾ ਰਿਹਾ ਤੇ ਮੈਂ ਵੀਡੀਓ ਬਣਾਉਣੀ ਆ।
ਓਕੇ ਓਕੇ ਓਕੇ।
ਬਹੁਤ ਹੱਥ ਕਰਾਉਂਦੇ ਮੁੰਡੇ। ਓਏ, ਉਹ ਵਿਕਟ ਤੇ ਵੱਜਣੀ ਸੀ, ਬਚ ਗਈ ਉਹ। ਓਏ ਓਏ ਓਏ, ਓ ਬਚ ਗਿਆ ਅਜੇ ਤੂੰ, ਬਚ ਗਿਆ ਦਮਨ, ਬਚ ਗਿਆ ਤੂੰ। ਬਾਹਠ ਰਨ ਮਾਰੇ, ਵੇਖੋ ਵੱਜਦੇ ਕਿ ਨਹੀਂ ਇਹਨਾਂ ਕੋ ਬਾਹਠ ਰਨ। ਅਜੇ ਚੌਕਾ ਹੀ ਹੋਇਆ ਇਹਨਾਂ ਦਾ।
ਸੋਲਾਂ।
ਮੇਰਾ ਕੈਚ ਹੋ ਸਕਦਾ।
ਲੋ, ਅਸੀਂ ਅਸੀਂ ਜਿੱਤ ਗਏ ਚਾਰ ਮੈਚ। ਆ ਮੁੰਡਿਆਂ ਨੇ ਉਹ ਭਾਈ ਨੂੰ ਛੱਡ ਕੇ ਐ ਐ ਤੇ ਬਾਕੀ ਤਿੰਨ।
ਉਹ ਬਾਲ ਹੀ
ਓਏ, ਟੱਚ ਹੋ ਗਈ, ਬਾਲ ਹੋ ਗਈ। ਜਾਓ ਲੈ ਆਓ ਚਲੋ ਬਾਲ। ਤੇ ਚੱਕਰ ਇਦਾਂ ਵਾ ਵੀ ਇਹਨਾਂ ਨੇ ਮਾਰੇ ਅਠਾਈ ਰਨ, ਅਸੀਂ ਮਾਰੇ ਬਾਹਠ ਰਨ।
ਸਾਡੇ ਕੋਟੇ ਤੋਂ ਵੀ ਨਹੀਂ। ਇੱਕ ਬਾਲ ਆਈ।
ਤੇ ਇਹਦੇ ਬਾਠਾਂ ਤੱਕ ਕੀ ਇਹਦੇ ਕੀ ਭਾਈ ਕੀ ਹੁੰਦਾ ਓਵਰ?
ਓਵਰ ਕੌਣ ਕਢਾਉਣ ਡਿਆ ਦੇਖ ਲਿਓ ਇਹਨਾਂ ਨੇ।
ਆ ਵੇਖੋ ਓਵਰ ਇਹਨੇ ਕਢਾਇਆ। ਵੇਖੋ ਵੇਖੋ ਵੇਖੋ, ਆ ਆ ਜਿਹੜਾ ਬੰਦਾ ਨਾ ਇਹ ਓਵਰ ਪਾ ਰਿਹਾ। ਹੁਣ ਇਹ ਛੱਕੇ ਮਾਰੇਗਾ ਇਹਨਾਂ ਨੂੰ, ਇਹਨਾਂ ਨੂੰ ਛੱਕੇ ਮਾਰੇਗਾ ਹੁਣ ਇਹ।
ਇਹਨੂੰ ਲੋ ਲੋ ਬਿਜ਼ੀ ਦੇ ਮੈਂ ਇਕੱਲੇ ਨਹੀਂ ਖੇਡਿਆ ਵੇਖਿਆ ਤੂੰ।
ਇਹਨੂੰ ਇਹਨੇ ਇਕੱਲੇ ਨੇ ਖੇਡੇ ਜਿੰਨੇ ਖੇਡੇ ਇਹਨੇ ਘੱਟ ਤੋਂ ਘੱਟ ਵੀਹ ਰਨ ਮਾਰੇ ਨਾ ਤੂੰ। ਵੀਹ ਕਿ ਕਿੰਨੇ ਮਾਰੇ? ਬਾਰਾਂ ਰਨ,
ਹੈਂ, ਓਵਰ ਚ ਵੀਹ ਵੀਹ ਰਨ ਮਾਰੇ ਨੇ ਤੇ ਵੇਖ ਕੀ ਕਰਦੇ।
ਬਾਰਾਂ ਰਨ ਮਾਰਨੇ।
ਚਾਰ ਰਨ ਵੀ ਨਹੀਂ ਵੱਜਣ ਓਵਰ ਤੇ ਤੁਹਾਡੇ ਕੋਲ। ਚਾਰ ਪਾਣੀ।
ਆਇਆ ਛੇ ਹੁਣ ਵੀ ਮਾਰ ਕੇ ਬਾਰਾਂ।
ਹੁਣ ਜਾ ਉਹ ਕਿਤੇ ਭੁਲੇਖੇ ਨਾਲ ਵੱਜ ਗਿਆ।
ਛੱਕਾ ਉਹ ਤਾਂ ਤੈਨੂੰ ਹੌਲੀ ਹੌਲੀ ਬਾਲ ਦਿੱਤੀ ਤਾਂ ਮਾਰੀ ਆ, ਤੇਜ਼ ਕਰਾਉਂਦਾ ਵੀ ਨਹੀਂ ਵੱਜਣ।
ਇੱਕ ਬਾਲ।
ਚੱਲ ਹੁਣ ਵੇਖਦੇ ਆ ਅਗਲਾ ਮੈਚ ਸ਼ੁਰੂ ਆ, ਕਿੰਨੇ ਰਨ ਮਾਰਦੇ ਆ। ਚੌਕਾ, ਦੋ ਬਾਲਾਂ ਚਾਰ।
ਦੋ ਬਾਲਾਂ ਚਾਰ।
ਵੇਖਦੇ ਆ ਹੁਣ ਕਿੰਨੇ ਰਨ ਮਾਰਦੇ ਆ, ਫਿਰ ਵੇਖਦੇ ਆ।
ਕਿੰਨੇ ਦੀ ਐਵਰੇਜ?
ਆ ਗਿਆ ਰੇ ਜਿਹੜੇ ਬੰਦੇ ਦਾ ਇੰਤਜ਼ਾਰ ਸੀ, ਜਿਹੜਾ ਤੁਹਾਨੂੰ ਦੱਸਣੇ ਆ ਵੀ ਇਹ ਬੰਦਾ ਤੁਹਾਨੂੰ ਸਪੈਸ਼ਲ ਮਿਲਾਉਣਾ ਵਾ।
ਹਾਂ, ਇਹ ਬਾਹਰੋਂ ਇੱਧਰ ਬਾਬਾ ਜੀ, ਇੱਧਰ ਕਰਿਓ। ਇਹ ਬੰਦਾ ਭਾਜੀ ਬਾਹਰੋਂ ਮੰਗਾਇਆ, ਤੁਹਾਨੂੰ ਦੱਸਿਆ ਸੀ ਨਾ।
ਇਹ ਬਾਹਰੋਂ ਬੁਲਾਇਆ ਬੰਦਾ ਆਪਾਂ।
ਇੱਧਰ ਦੀ ਗੱਲ ਨਹੀਂ ਕਰਨੀ ਉਹਨੇ।
ਆਹੋ, ਆ ਵਿਕਰਮ ਸਿਆ, ਓਏ ਪੁੱਤਰੇ, ਓਏ ਤੂੰ ਮਿਸ ਕਰੀ ਜਾਂਦਿਆ ਬਾਲਾਂ ਸਦਾਈਆ। ਉਹਦੇ ਸਾਹਮਣੇ ਉਹ ਬੰਦਾ ਬਾਹਰੋਂ ਆਇਆ, ਉਹਦੇ ਸਾਹਮਣੇ ਇੰਪ੍ਰੈਸ਼ਨ ਪਾਓ, ਗੁੱਡ ਇੰਪ੍ਰੈਸ਼ਨ ਦੋ ਉਹਨੂੰ ਆਪਣਾ। ਕੀ ਕਰਨਾ ਤੂੰ ਬਾਲਾਂ ਮਿਸ ਕਰਨਿਆ?
ਟੋਪੀ ਤਾਂ ਕਰਕੇ ਬੰਦਾ ਪਹਿਚਾਨ।
ਉਹਨੇ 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 ਬਾਹਰ ਜਾ ਕੇ ਕੀ ਦੱਸਣਾ ਉੱਥੇ ਵੀ ਬੰਦਿਆਂ ਖੇਡਣਾ ਨਹੀਂ ਆਉਂਦਾ ਸਾਡੇ ਨੂੰ।
ਟੋਪੀ ਤਾਂ ਕਰੋ।
ਲੈ
ਚੱਕਾ। ਕਿੰਨੇ ਰਨ ਹੋ ਗਏ?
ਵੀਹ ਪਲੱਸ ਹੋ ਗਏ।
ਇਹ ਚੌਂਤੀ।
ਕੀ ਗੱਲ ਆ ਹੈ? ਉਹ ਲੈ, ਉਹ ਸਦਾਈਆ ਨੇ ਬਾਹਰ ਜਾ ਕੇ ਬੜਾ ਬੜੀਆਂ ਗੱਲਾਂ ਵਧਾ ਚੜਾ ਕੇ ਦੱਸਣੀਆਂ ਨੇ, ਕਹਿਣਾ ਬੰਦਿਆਂ ਨੂੰ ਖੇਡਣਾ ਨਹੀਂ ਆਉਂਦਾ, ਅਜੇ ਘਰੇ ਨਹੀਂ ਖੇਡਣਾ ਆਉਂਦਾ ਉਹਨਾਂ ਨੇ ਕਹਿਣਾ ਬਾਹਰ ਸਵਾਹ ਖੇਡਣਾ ਇਹਨਾਂ ਨੇ।
ਕੋਹ ਤੇ ਦੱਸੋ।
ਦੱਸ
ਹਾਂ,
ਉਹ ਛੱਕਾ ਟੱਚ ਹੋ ਕੇ ਗਈ, ਛੱਕਾ ਹੋ ਗਿਆ ਹੁਣ, ਟੱਚ ਹੋ ਕੇ ਗਈ ਇਹਨੂੰ।
ਚੱਕਾ ਚੱਕਾ ਹੀ ਬਾਬਾ ਉੱਥੇ ਵੱਜੀ ਵਧਾ ਦੇ ਚੌਂਤੀ, ਪਰ ਆਊਟ ਨਹੀਂ ਹੈਗਾ।
ਆਊਟ ਥੋੜੀ ਆ
ਭਰਾ ਆ ਸਾਰਾ ਇੱਧਰ
ਬਾਲ ਤੇ ਲਿਆਓ।
ਇੱਧਰ।
ਵੀਡੀਓ ਬਣਾ ਭਰਾ ਦੀ।
ਮਾਮਾ ਆ ਬੰਦਾ ਬੜਾ ਖਤਰਨਾਕ ਆ, ਬੰਦਾ ਆਇਆ ਬਾਹਰੋਂ, ਸਪੈਸ਼ਲ ਬੁਲਾਇਆ ਆਪਾਂ ਬਾਹਰੋਂ, ਉਹ ਵੀ ਉਹ ਵੀ cricket ਖੇਡਣ ਲਈ, ਉਹ ਵੀ cricket.
ਬਾਹਰੋਂ ਆਇਆ, ਬਾਹਰੋਂ ਬਾਲ ਲੈ ਗਿਆ ਬਾਹਰ ਬਾਲ ਬਾਲ।
ਪੰਜਾਹਾਂ ਦੀ ਬਾਲ ਮੰਗਾਈ, ਉਹ ਵੀ ਨਹੀਂ ਲੈ ਗਿਆ। ਪੰਜਾਹਾਂ ਦੀ ਬਾਲ ਮੰਗਾਈ, ਪੰਜਾਹਾਂ ਦੀ ਬਾਲ ਮੰਗਾਈ, ਉਹ ਨਹੀਂ ਲਿਆਂਦੀ ਇਹਨੇ। ਉਹ ਦੱਸ ਬਾਲ ਕਿੱਥੇ ਸੀ? ਉਹ ਬਾਲ ਕਿੱਥੇ ਸੀ?
ਮੈਂ ਕਿਹਦੇ ਘਰ ਬੈਠਾ, ਸਾਰੇ ਮੈਨੂੰ ਫੋਨ ਕਰ ਕਰ ਤੰਗ ਕਰੀ ਜਾਂਦੇ, ਚਾਹ ਪੀਣੀ ਕਦੋਂ ਕਿੱਥੇ
ਆ ਚਾਹ ਪੀਣੀ ਤੂੰ? ਤੂੰ ਕਿੱਡਾ ਟਰੱਕ ਡਰਾਈਵਰ ਆ ਤੂੰ, ਚਾਹ ਤੈਨੂੰ ਚਾਹੀਦੀ ਚੌਵੀ ਘੰਟੇ ਦੀ। ਉਹ ਛੱਕਾ, ਉਹ ਕਾਹਦਾ ਗੁੱਸਾ ਤੈਨੂੰ? ਓਏ ਨਾ ਮਾਮਾ ਕੀ ਕਰਨਾ, ਉਹ ਖੇਡਣ ਦੇ ਚਵਲੇ।
ਕਦੋਂ ਫੋਨ ਕਿਤੇ ਪੁੱਛ ਨੂੰ, ਕਦੋਂ ਫੋਨ ਕਿਤੇ ਕਹਿੰਦਾ ਫੋਨ ਕਰ ਕਰ ਤੰਗ ਕਰਦਾ, ਫਿਰ ਛੱਡਣ ਦੇ ਭੁੱਖੀ ਆ।
ਇਹਦੀਆਂ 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 ਗੱਲਾਂ ਤੁਹਾਨੂੰ ਬਾਅਦ ਚ ਸੁਣਾਉਂਦੇ ਆ, ਜਿਹੜਾ ਬਹਿ ਲੈਣ ਤੋਂ ਕਰਿਆ ਨੂੰ ਬਾਅਦ ਚ ਸੁਣਾਉਂਦੇ।
ਉਹ ਨਹੀਂ ਪੁੱਛੇ ਨੂੰ ਅੜ ਕੇ ਕਦੋਂ ਫੋਨ ਕਿਤੇ ਤੈਨੂੰ ਨਹੀਂ ਪੁੱਛ ਤੂੰ ਸਹੀ ਹੁੰਦਾ।
ਅਰੇ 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 ਖੇਡਣ, ਅਰੇ ਉਹ ਮਮਾ ਰੁਕ ਜਾ, ਅਜੇ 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 ਖੇਡਣ ਦੇ, ਅਜੇ ਨੇ ਕੋਈ ਗੱਲ ਨਹੀਂ ਕਰਨੀ, ਇਹਨੇ ਬਹਿ ਕੇ ਨਾ ਫੇਰ ਗੱਲ ਕਰਾਂਗੇ। ਹੁਣ ਇਹਨਾਂ ਨੇ ਮਾਰੇ, ਆਪਣੀ ਟੀਮ ਨੇ ਮਾਰੇ ਬਵੰਜਾ ਰਨ,
ਫਿਰ ਤੋਂ ਪੰਜ ਛੇਵੇਂ ਸੱਤਵੇਂ ਮੈਚ।
ਫੇਰ ਤੋਂ ਬਵੰਜਾ ਮਾਰੇ ਆ। ਇਹ ਸੱਤਵਾਂ ਛੇਵਾਂ ਮੈਚ ਆ, ਛੇਵਾਂ। ਇਹ ਬਵੰਜਾ ਰਨ ਮਾਰੇ, ਫੇਰ ਵੇਖਦੇ ਆ ਜਿੱਤ ਪਾਉਂਦੇ ਕਿ ਨਹੀਂ ਜਿੱਤ ਪਾਉਂਦੇ। ਇੱਕੋ ਮੈਚ ਜਿੱਤੇ, ਬਾਕੀ ਸਾਰੇ ਹਾਰੇ ਹੀ ਆਏ।
ਪਹਿਲਾ ਵਾਰ ਖੜਾ ਦੀ ਹੁਣ ਬਾਬਾ ਜੀ।
ਖੜਾਓ ਮਹਾਰਾਜ, ਪਾਓ ਪਾਓ ਤੁਸੀਂ ਬੋਲ ਪਾਓ ਪਹਿਲੀ। ਚਲੋ ਜੀ, ਕਿਦਾਂ ਦਾ ਲੱਗਣਾ ਖੇਡ ਕੇ?
ਕਰਾ ਮਗਰ
ਇਧਰ ਗੱਲ ਕਰੋ ਮੇਰੇ ਨਾਲ। ਉਹ ਖੇਡ ਕੇ ਕਿਦਾਂ ਦਾ ਲੱਗਣਾ? ਵਧੀਆ ਨਹੀਂ? ਵਧੀਆ ਲੱਗਣਾ ਨਾ ਖੇਡ ਕੇ?
ਮੈਂ ਤਾਂ ਸਟਾਰਟ ਹੋਇਆ।
ਦੁਬਈ 'ਚ ਨਹੀਂ ਇਹ ਚੀਜ਼ਾਂ ਤੁਹਾਨੂੰ ਲੱਭਣੀਆਂ, ਨਹੀਂ ਲੱਭਣੀਆਂ ਨਾ। ਛੱਡ ਗਾ, ਕੀ ਰੱਖਿਆ ਕੀ ਰੱਖਿਆ ਦੁਬਈ ਆ।
ਨਹੀਂ, ਉੱਥੇ ਖੇਡਦੇ ਆ, ਉੱਥੇ ਪਠਾਨ ਖੇਡਦੇ ਆ।
ਪਠਾਨ ਖੇਡਦੇ, ਤੈਨੂੰ ਥੋੜੀ ਖੜਾਉਣਗੇ,
ਲਿਫਾਫੇ ਜਿਹੇ ਪਾ ਕੇ ਨਾ ਗੱਤੇ ਜਿਹੇ ਪਲਾਸਟਿਕ ਨੂੰ ਅੱਗ ਲਾ ਕੇ।
ਤਾਂ ਤੈਨੂੰ ਥੋੜੀ ਖੜਾਉਣਾ ਉਹਨਾਂ ਨੇ, ਤੈਨੂੰ ਥੋੜੀ ਖੜਾਉਣਾ ਉਹਨਾਂ ਨੇ।
ਤੈਨੂੰ ਪਤਾ ਸਾਡੀ ਪਠਾਨ ਨਾਲ
ਬਣਦੀ ਨਹੀਂ ਤੇਰੀ ਤੇ ਘਰਦਿਆਂ ਨਾਲ ਨਹੀਂ ਬਣਦੀ। ਉਹ ਬਚ ਗਿਆ ਤੂੰ। ਵੇਖੋ ਮੁੰਡਾ ਬੈਟ ਬਾਲ ਖੇਡ ਕੇ ਖੁਸ਼ ਹੋ ਗਿਆ ਪੂਰਾ, ਐ ਵੀ ਪਤਾ ਲੱਗਣ ਡਿਆ ਬਾਕੀ ਖੇਡਣ ਦਿਆ ਵਾ। ਇਹ ਕਿੱਦਾਂ ਟੋਪੀ ਪਾ ਕੇ ਖੇਡਦੇ ਜਿੱਦਾਂ ਇਹਨੂੰ ਕੱਲੇ ਨੂੰ ਮੀਂਹ ਪੈਣ ਦਿਆ। ਉਹ ਆਊਟ ਹੋ ਗਿਆ ਤੂੰ
ਮੈਂ ਅੱਗੇ ਜਾਣ ਦੀ ਸੋਚੇ ਨਹੀਂ ਹੋਰ ਤੋਂ ਬਾਅਦ
ਤਾਂ ਨਾ ਜਾਣ ਅੱਗੇ।
ਬੈਟਿੰਗ ਕਰ ਆ ਗਏ ਬਾਬਾ, ਬੈਟਿੰਗ ਕਰ ਤੇਰੀ ਵਾਰੀ।
ਹਾਂ ਦੇ ਛੇ ਰਨ ਸਾਡੇ ਤੇ ਇਹਨਾਂ ਨੇ ਤੇ ਆਊਟ ਕਰ ਦੇਣਾ ਫਟਾਫਟ।
ਬੰਦੇ ਬਾਲੇ ਬੜੀ ਤੇਜ਼ ਖਲਾਣ ਡੈ ਪਏ।
ਉਹ ਚੂਕਦੇ ਫਟਾ।
ਆ ਕੀ ਕਰਨ ਦੇ ਆ
ਕੋਈ ਨੀ ਕੋਈ ਨੀ ਕੋਈ ਨੀ, ਮੁੰਡਾ ਖੁਸ਼ ਹੋ ਗਿਆ ਮੇਰੇ ਖਿਆਲ ਨਾਲ ਦੁਬਈ ਨਹੀਂ ਜਾਊਗਾ ਕਿਤੋਂ ਹੁਣ। ਨਹੀਂ ਕਹਿਣਾ ਨਹੀਂ ਇੱਥੇ ਹੀ ਖੇਡਣਾ ਮੈਂ।
ਯਾਰ? ਬਾਜ ਬਾਈ ਚੱਕਣ
ਆਹ ਕਰਨੇ ਆ
ਆ ਮੇਰਾ ਪੈਰ ਕੀ ਹੁੰਦਾ ਪਿਆ।
ਇਹ ਸਾਡਾ ਘੱਟ ਤੋਂ ਘੱਟ ਅੱਠਵਾਂ ਮੈਚ ਆ
ਹੂੰ ਸਾਰੇ ਜਿੱਤਣ ਨਹੀਂ ਡੇ ਆ।
ਤੇ ਅੱਠਵਾਂ ਮੈਚ ਹੁਣ ਬੰਦੇ ਚੇਂਜ ਕੀਤੇ ਆ। ਉਹ ਬੰਦਾ ਸਾਡੇ ਵੱਲੋਂ ਬਾਹਰ ਨਿਕਲ ਗਿਆ, ਜਿਹੜਾ ਬੰਦਾ ਉਹਨਾਂ ਵੱਲ ਹੋ ਗਿਆ ਆ, ਭਾਜੀ ਹਰੀ ਸਾਡੇ ਵਾਲੇ।
ਤੇ ਉਹ ਸਾਹਮਣੇ ਬੰਦਾ
ਤੇ
ਸਾਨੂੰ ਬੰਦਾ ਕਿਹੜਾ ਭਲਾ ਦਿੱਤਾ ਸੀ ਇਹਨਾਂ ਨੇ।
ਉਹ ਵੀ ਸ਼ੇਖਾਂ ਦੇ ਮੁੰਡੇ ਆ ਗਏ ਦੁਬਈ ਵਾਲੇ, ਦੁਬਈ ਵਾਲੇ ਮੁੰਡੇ ਹੁਣ ਬੈਟ ਬਾਲ ਖੇਡਣਗੇ।
ਜੱਟ ਜੱਟ ਕਹਿੰਦੇ ਨੇ ਡਬਈ ਜਾਵਾਂ ਜੀ।
ਹੂੰ ਹੁਣ ਇਧਰੋਂ ਉਧਰੋਂ ਕ੍ਰਿਸ਼ਨਾ ਇਹਨਾਂ ਦੇ ਮਹੱਲੇ ਦਾ ਹੀ। ਓ ਮੁੰਡੇ, ਉਹ ਤੁਹਾਡੀ ਵਾਲੀ ਉਹਦੇ, ਉਹ ਜਾ ਦੂਜੀ ਬਾਲੇ ਆਊਟ ਹੋ ਗਿਆ ਈ, ਉਹ ਦੂਜੀ ਬਾਲੇ ਗਿਆ ਈ ਵੱਡਾ ਦੁਬਈ। ਓ ਚੱਲ, ਓ ਹਵਾ ਚੱਲ। ਹੁਣ ਸਾਡੀ ਬੋਲਿੰਗ ਦੀ ਵਾਰੀ ਵੇਖਦੇ ਆ, ਜ਼ੀਰੋ ਤੇ ਆਊਟ ਹੋਣੇ।
ਇਹਨੇ ਹੁਣੇ ਕੀ ਆਖਿਆ ਆਖਿਆ ਭਲਾ ਆਂਦਾ ਜੱਟ ਜੱਟ ਤੇ ਕਹਿੰਦੇ ਤੇ ਦੁਬਈ ਜਾਵਾ ਛੇਕ ਨਾ। ਪੰਦਰਾਂ ਮਿੰਟ ਹੋ ਗਏ ਬਾਲ ਦਾ ਗਏ ਨੂੰ ਹੁਣ ਆਖਿਆ ਬਾਲ ਨਹੀਂ ਆਈ, ਨਾਲੇ ਆ ਗਏ।
ਜਾਂਚ ਆਉਣ ਲੱਗ ਪਈ ਇਹਨੂੰ ਖੇਡਣ ਦੀ। ਆਂਦਾ ਪੁਰਾਣਾ ਖੂਨ ਖੋਲਣ ਦਾ ਮੇਰਾ। ਆਂਦਾ ਰੋਕ ਲਈ ਬਾਲ ਲੱਖੇ ਨੇ। ਬੋਲ ਹੋ ਗਿਆ ਬਸ ਬਸ। ਚਲੋ ਵੀ ਮੈਚ ਗਿਆ ਮੁੱਕ ਤੇ ਸਾਢੇ ਛੇ ਗਏ ਹੋ ਤੇ ਆਪਾਂ ਚੱਲੇ ਆ ਘਰਾਂ ਨੂੰ। ਤੇ ਆ ਦੁਬਈ ਵਾਲੇ ਸ਼ੇਖ ਵੀ ਆਪਾਂ ਲੈ ਚਲੇ ਨਾਲ, ਉਹ ਦੁਬਈ ਵਾਲੇ ਸ਼ੇਖ ਵੀ ਆਪਾਂ ਲੈ ਚਲੇ ਨਾਲ। ਓਏ ਰਹਿ ਗਏ ਓਏ, ਆਹ ਤੇ ਮੋਸਟ ਇੰਪੋਰਟੈਂਟ ਚੀਜ਼ਾਂ ਮੇਰੀਆਂ। ਚੱਲ ਓਏ, ਆ ਦੂਜਾ ਆ ਕਿਹਦਾ ਕੜਾ ਓਏ?
ਲੱਭੇ ਦਮਨ ਵਾਲਾ।
ਚੰਗਾ ਫਿਰ ਉਸਤਾਦ ਜੀ। ਆ ਬੰਦੇ ਆ ਬੰਦੇ ਤੁਹਾਡੇ ਹੋਣ ਆਏ ਆ, ਜਾਜ ਸਿੰਘ ਜੀ। ਹਾਂਜੀ ਜਾਜ ਜੀ, ਹੁਣ ਤੇ ਆਪਾਂ ਖੇਡਣਾ ਮੁਕਾਤਾ, ਹੁਣ ਕਿੱਧਰ? ਚਲੋ ਵੀ ਚੱਲੀਏ। ਆ ਨਿਕਲੋ ਭੂਤ ਬੰਗਲੇ ਚੋਂ ਨਿਕਲ ਭਰਾ, ਥੱਲੇ ਚਿੱਕੜ ਬੜਾ ਹੀ, ਬਾਰੀਆਂ ਪਵਾਉਣੀਆਂ ਈ। ਨਿਕਲ, ਬੜਾ ਖਤਰੇ ਵਾਲਾ ਕੰਮ ਹੀ ਇੱਥੇ। ਆਇਆ ਸੇਵਕਾ, ਕੰਮ ਤੇ ਖਤਰੇ ਵਾਲਾ ਹੀ ਆ ਸਾਡੀ। ਓਏ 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 ਓਏ, ਇੱਥੇ ਤੇ ਹਨੇਰਾ ਹੀ ਬੜਾ, ਦਰਵਾਜ਼ਾ ਹੀ ਮਸਾ ਮਸਾ ਲੱਭਣ ਦਿਆ, ਹੋਰ ਕੁਝ ਹੈ ਵੀ ਨਹੀਂ ਇੱਥੇ। ਓਏ ਆ ਕੀ ਆ? ਅੱਛਾ ਕਮਰਾ ਵਾ। ਚਲੋ ਚੱਲੀਏ। ਲਓ ਵੀ ਹੁਣ ਆ ਚੁੱਕੇ ਆ ਆਪਾਂ ਘਰ ਤੇ ਹੁਣ ਲੱਗੇ ਆ ਅਸੀਂ ਵਲੌਗ ਦੀ ਐਡਿਟ ਕਰਨ, ਮਤਲਬ ਵੀਡੀਓ ਐਡਿਟ ਕਰਨ ਲੱਗੇ ਆ। ਤੇ ਨਾਲੇ ਥੋੜਾ ਜਿਹਾ ਇਸ਼ਨਾਨ ਕਰ ਲਈਏ, ਨਹਾ ਕੇ ਫਰੈਸ਼ ਹੋ ਜਾਈਏ, ਕਿਉਂਕਿ ਕੱਪੜੇ ਬਹੁਤ ਪਸੀਨੋ ਪਸੀਨੇ ਹੋਏ ਪਏ, ਭਿੱਜੇ ਪਏ ਆ ਪੂਰੇ। ਤੇ ਇਸ ਕਰਕੇ ਥੋੜਾ ਜਿਹਾ ਆਪਣੇ ਆਪ ਨੂੰ ਫਰੈਸ਼ ਕਰ ਲਈਏ, ਨਹਾ ਧੋ ਲਈਏ। ਪਸੀਨੇ ਨਾਲ ਸਾਰੇ ਪਰਨਾ ਵੀ ਗਿੱਲਾ ਹੋ ਗਿਆ ਇੱਥੋਂ। ਠੀਕ ਹੈ ਜੀ, ਹੁਣ ਹੁਣ ਕਰਦੇ ਹਾਂ ਐਡਿਟ। ਹੁਣ ਮਿਲਦੇ ਆ ਤੁਹਾਨੂੰ ਆਪਾਂ ਨੈਕਸਟ ਵਲੌਗ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਰੱਬ ਰਾਖਾ।